ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਮਾਂ-ਬਾਪ ਦੇ ਬਾਰੇ 'ਚ। ਮਾਂ-ਬਾਪ ਸਮਾਜ ਦੇ ਵਿੱਚ ਅਟੁੱਟ ਰਿਸ਼ਤਾ ਹੁੰਦੇ ਆ, ਜਿਨ੍ਹਾਂ ਨੇ ਆਪਾਂ ਨੂੰ ਪਾਲ ਪਲੋਸ ਕੇ ਐਡਾ ਕਰਕੇ ਦੁਨੀਆ ਵਿਖਾਈ ਹੁੰਦੀ ਹੈ, ਤੇ ਦੁਨੀਆ ਵਿਖਾਉਣ ਸਮੇਂ ਕਿੰਨੀਆਂ ਔਕੜਾਂ ਝੱਲੀਆਂ ਹੁੰਦੀਆਂ, ਉਹਨਾਂ ਨੂੰ ਪਤਾ ਹੁੰਦਾ, ਆਪਾਂ ਨੂੰ ਨਹੀਂ ਪਤਾ ਹੁੰਦਾ। ਸੋ ਮੈਂ ਇਹੀ ਕਹਿੰਦੀ ਹਾਂ ਵੀ ਜਿਹੜੀ ਮਾਂ ਬਾਪ ਦੀ ਸੇਵਾ ਹੈਗੀ ਆ, ਇਹ ਅਸਲ ਸੇਵਾ ਹੁੰਦੀ ਹੈ। ਮੈਂ ਰੱਬ ਨਹੀਂ ਵੇਖਿਆ, ਮੈਂ ਜਦੋਂ ਵੀ ਆਪਦੇ ਮਾਂ ਪਿਓ ਦੇ ਘਰੇ ਜਾਂਦੀ ਹਾਂ ਨਾ, ਤੇ ਮੇਰੇ ਪਿਤਾ ਜੀ ਤੇ ਮਾਤਾ ਜੀ ਤੁਰੇ ਫਿਰਦੇ ਵਿਹੜੇ ਦੇ ਵਿੱਚ ਦਿਸਦੇ ਆ, ਤਾਂ ਮੈਨੂੰ ਉਹਨਾਂ ਦੇ ਵਿੱਚ ਰੱਬ ਹੀ ਦਿਸਦਾ। ਮਾਂ ਬਾਪ ਇੱਕ ਰੱਬ ਦਾ ਰੂਪ ਹੁੰਦੇ ਆ। ਜੇ ਆਪਾਂ ਉਹਨਾਂ ਦੀ ਸੇਵਾ ਕਰੀਏ ਤਾਂ ਆਪਾਂ ਨੂੰ ਸੇਵਾ ਤੋਂ ਮੇਵਾ ਮਿਲਦਾ ਹੀ ਮਿਲਦਾ। ਇੱਕ ਵਾਰੀ ਦੀ ਗੱਲ ਹੈ ਕਿ ਇੱਕ ਬੱਚਾ ਜਨਮ ਤੋਂ ਹੀ ਇੱਕ ਅੱਖੋਂ ਕਾਣਾ ਸੀਗਾ। ਉਸ ਦੀ ਮਾਂ ਵੇਖਦੀ ਹੁੰਦੀ ਸੀ ਆਪਦੇ ਬੱਚੇ ਨੂੰ, ਉਸ ਨੂੰ ਕਾਣਾ ਨਹੀਂ ਲੱਗਦਾ ਸੀ, ਉਹਨੂੰ ਬਹੁਤ ਪਿਆਰਾ ਲੱਗਦਾ ਸੀ, ਪਰ ਜਿਹੜੇ ਬੱਚੇ ਸੀ ਨਾ, ਉਹ ਸਾਰੇ ਉਹਨੂੰ ਕਾਣਾ ਕਹਿ ਕੇ ਬੁਲਾਉਂਦੇ ਹੁੰਦੇ ਸੀ। ਇੱਕ ਦਿਨ ਆ ਕੇ ਆਪਦੀ ਮਾਂ ਨੂੰ ਕਹਿੰਦਾ, ਮਾਂ ਮੈਨੂੰ ਸਾਰੇ ਕਾਣਾ ਕਹਿੰਦੇ ਆ। ਮਾਂ ਨੇ ਡਾਕਟਰਾਂ ਨਾਲ ਗੱਲ ਕੀਤੀ ਵੀ ਕਿਉਂ ਨਾ ਮੇਰੇ ਬੱਚੇ ਦੀ ਅੱਖ ਦਾ ਕੋਈ ਇਲਾਜ ਕੀਤਾ ਜਾਵੇ ਤੇ ਮੇਰਾ ਬੱਚਾ ਵੀ ਦੋਹਾਂ ਅੱਖਾਂ ਸਹੀ ਹੋ ਜਾਣ ਇਹਦੀਆਂ। ਚਲੋ ਜੀ, ਡਾਕਟਰਾਂ ਦੀ ਸਲਾਹ ਲੈ ਲੈਂਦੇ ਆ, ਤਾਂ ਡਾਕਟਰ ਉਹਨਾਂ ਨੂੰ ਇੱਕ ਦੱਸਦੇ ਆ, ਸਲਾਹ ਦਿੰਦੇ ਆ ਵੀ ਜੇਕਰ ਬੀਬੀ ਤੂੰ ਆਪਦੀ ਇੱਕ ਅੱਖ ਦੇ ਦੇ ਨਾ, ਇਹਦੇ ਨਾਲ ਤੇਰੇ ਬੱਚੇ ਦੀਆਂ ਦੋਹੇ ਅੱਖਾਂ ਸਹੀ ਹੋ ਜਾਣਗੀਆਂ। ਚਲੋ ਜੀ, ਮਾਂ ਕੁਛ ਨਹੀਂ ਲੁਕੋ ਕੇ ਰੱਖਦੀ ਪੁੱਤਾਂ ਤੋਂ। ਪੁੱਤ ਵੀ ਸੱਤ ਜਨਮ ਨਹੀਂ ਦੇ ਸਕਦੇ ਮਾਂ ਦਾ ਦੇਣਾ, ਪਰ ਕੋਈ ਸੋਚਦਾ ਨਹੀਂ ਅੱਜ ਕੱਲ੍ਹ ਦੇ ਜਨਮ ਵਿੱਚ। ਮਾਂ ਨੇ ਆਪਦੀ ਅੱਖ ਉਸ ਮੁੰਡੇ ਨੂੰ ਦੇ ਦਿੱਤੀ। ਮੁੰਡਾ ਪੜ੍ਹਦਾ ਗਿਆ। ਮਾਂ ਜਦੋਂ ਜਾਇਆ ਕਰੇ ਤਾਂ ਬੱਚੇ ਉਹਨੂੰ ਆਖਿਆ ਕਰਨ, ਤੇਰੀ ਮਾਂ ਕਾਣੀ ਆ, ਤੇਰੀ ਮਾਂ ਕਾਣੀ ਆ। ਇੱਕ ਦਿਨ ਕਹਿਣ ਲੱਗਾ, ਮਾਂ ਤੂੰ ਸਕੂਲ ਨਾ ਆਇਆ ਕਰ, ਕਿਉਂਕਿ ਸਾਰੇ ਬੱਚੇ ਤੈਨੂੰ ਕਾਣੀ ਕਾਣੀ ਕਹਿੰਦੇ ਆ, ਮੈਨੂੰ ਸ਼ਰਮ ਆਉਂਦੀ ਆ, ਹੱਸਦੇ ਆ। ਚਲੋ ਜੀ, ਮਾਂ ਕਹਿੰਦੀ ਜੀ ਠੀਕ ਹੈ ਪੁੱਤ, ਜਿਵੇਂ ਤੂੰ ਕਵੇਂਗਾ ਮੈਂ ਉਸੇ ਤਰ੍ਹਾਂ ਕਰਾਂਗੀ। ਠੀਕ ਆ, ਨਾ ਜਾਇਆ ਕਰੇ। ਤੇ ਥੋੜ੍ਹੇ ਜਿਹੇ ਪੜ੍ਹਨ ਤੋਂ ਬਾਅਦ ਬੱਚਾ ਕਹਿੰਦਾ ਵੀ ਮੈਂ ਬਾਹਰ ਜਾਣਾ, ਤੇ ਚਲੋ ਮਾਂ ਨੇ ਆਪਦੇ ਗਹਿਣੇ ਗੱਟੇ ਵੇਚ ਕੇ, ਚਲੋ ਜੀ, ਬੱਚੇ ਦੀ ਪੜ੍ਹਾਈ ਬਾਹਰ ਦੀ ਕਰਤੀ ਤੇ ਬਾਹਰ ਚਲਾ ਗਿਆ। ਬਾਹਰ ਹੀ ਉਹਨੇ ਵਿਆਹ ਕਰਾ ਲਿਆ, ਬਾਹਰ ਹੀ ਉਹ ਰਹਿਣ ਲੱਗ ਗਿਆ। ਉਸਨੇ ਮਾਂ ਨੂੰ ਨਾ ਹੀ ਤਾਂ ਕੋਈ ਚਿੱਠੀ ਲਿਖੀ, ਨਾ ਕੋਈ ਉਹਦੇ ਨਾਲ ਗੱਲਬਾਤ ਕੀਤੀ। ਉੱਥੇ ਰਹਿਣਾ ਸ਼ੁਰੂ ਕਰ ਦਿੱਤਾ, ਕਿਉਂਕਿ ਖੂਨ ਸਫੈਦ ਹੋਇਆ ਪਿਆ ਹੈਗਾ ਦੁਨੀਆ 'ਤੇ ਅੱਜ ਕੱਲ੍ਹ। ਚਲੋ ਜੀ, ਇੱਕ ਦਿਨ ਉਹਨੇ ਆਪਦੀ ਮਾਂ ਨੇ ਸੋਚਿਆ, ਕਿਉਂ ਨਾ ਮੈਂ ਵੀਜ਼ਾ ਲਵਾ ਕੇ ਆਪਦੇ ਪੁੱਤ ਕੋਲੇ ਚਲੀ ਜਾਵਾਂ।
ਉਹਨੇ ਜੀ ਆਪਦਾ ਵੀਜ਼ਾ ਲਵਾਇਆ ਅਤੇ ਆਪਦੇ ਪੁੱਤ ਦੇ ਕੋਲ ਚਲੀ ਗਈ। ਜਿਉਂ ਹੀ ਬਾਰ ਖੜਕਾਉਂਦੀ ਆ ਬਾਹਰ ਉੱਥੋਂ ਦਾ, ਤਾਂ ਉਹ ਇੱਕ ਛੋਟਾ ਜਿਹਾ ਬੱਚਾ ਭੱਜਿਆ ਆਉਂਦਾ ਬਾਹਰ ਮੂਹਰੇ ਅਤੇ ਉਹ ਵੇਖਦਾ ਅਤੇ ਕਹਿੰਦਾ ਵੀ ਇੱਕ ਲੇਡੀ ਖੜ੍ਹੀ ਆ ਅਤੇ ਵੀ ਇੱਕ ਅੱਖੋਂ ਕਾਣੀ ਆ। ਉਹ ਆਪਦੇ ਪਿਓ ਨੂੰ ਆ ਕੇ ਕਹਿੰਦਾ, ਅਤੇ ਜਦੋਂ ਇਹ ਗੱਲ ਸੁਣਦਾ ਨਾ, ਉਹਦਾ ਪਿਓ ਜਾਂਦਾ ਵੇਂਹਦਾ, ਉਹ ਆਪਦੀ ਮਾਂ ਨੂੰ ਕਹਿੰਦਾ ਵੀ ਮਾਂ ਤੂੰ, ਮੇਰਾ ਬੱਚਾ ਤਾਂ ਡਰ ਹੀ ਗਿਆ ਤੇਰੇ ਤੋਂ, ਤੇਰੀ ਅੱਖ ਵੇਖ ਕੇ, ਅਤੇ ਤੂੰ ਇੱਥੋਂ ਚਲੀ ਜਾ। ਉਹ ਜੀ ਆਪਦਾ ਉੱਥੋਂ ਵਿਚਾਰੀ ਜਦੋਂ ਉਹਨੇ ਪੁੱਤ ਨੇ ਤੋਰਤਾ ਅਤੇ ਉੱਥੋਂ ਆ ਜਾਂਦੀ ਆ, ਪਰ ਉਹ ਆਪਦੇ ਪੁੱਤ ਨੂੰ ਇੱਕ ਗੱਲ ਜ਼ਰੂਰ ਦੱਸਦੀ ਆ। ਕਹਿੰਦੀ ਵੀ ਪੁੱਤ, ਜਦੋਂ ਤੂੰ ਛੋਟਾ ਜਿਹਾ ਹੁੰਦਾ ਸੀ, ਪੜ੍ਹਨ ਜਾਂਦਾ ਸੀ ਨਾ, ਅਤੇ ਤੂੰ ਇੱਕ ਅੱਖੋਂ ਕਾਣਾ ਸੀਗਾ, ਤੈਨੂੰ ਸਾਰੇ ਬੱਚੇ ਵੀ ਮਖੌਲ ਕਰਦੇ ਹੁੰਦੇ ਸੀ, ਅਤੇ ਮੈਂ ਆਪਦੀ ਇੱਕ ਅੱਖ ਦੇ ਕੇ ਤੈਨੂੰ ਸ ਸੁਜਾਖਾ ਬਣਾ ਕੇ ਰੱਖਿਆ ਸੀਗਾ, ਅਤੇ ਪਰ ਤੇਰੇ ਪਿਤਾ ਜੀ ਨੇ ਮੈਨੂੰ ਇਹ ਜ਼ਰੂਰ ਕਿਹਾ ਸੀਗਾ ਵੀ ਤੂੰ ਅੱਖ ਨਾ ਦੇ, ਅੱਖ ਦੇਣ ਨਾਲ ਨਾ ਵੀ ਤੇਰਾ ਕੱਖ ਨਹੀਂ ਰਹਿਣਾ ਗਾ, ਤੂੰ ਆਪਦਾ ਬਚਾਅ ਰੱਖ। ਉਹ ਭਾਈ ਉਸ ਨੇ ਸੋਚਿਆ ਮੈਂ ਕੀ ਕਰਾਂ, ਉਸ ਨੇ ਅੱਖ ਦੇ ਦਿੱਤੀ, ਪਰ ਪਿਤਾ ਦੀ ਨਾ ਮੰਨੀ ਅਤੇ ਉਹ ਆਪਦੇ ਪੁੱਤ ਨੂੰ ਦੱਸਦੀ ਆ ਵੀ ਮੈਂ ਤੇਰੇ ਪਿਤਾ ਦੀ ਗੱਲ ਨਹੀਂ ਮੰਨੀ ਅਤੇ ਪਰ ਮੈਂ ਤੈਨੂੰ ਅੱਖ ਦੇ ਤੀ, ਪਰ ਪੁੱਤ ਤੂੰ ਜੋ ਕੁਛ ਕਰ ਰਿਹਾ ਚਲੋ ਠੀਕ ਆ, ਜਿਵੇਂ ਵੀ ਤੈਨੂੰ ਚੰਗਾ ਲੱਗਦਾ। ਉਹ ਉੱਥੋਂ ਇਹ ਕਹਿ ਕੇ ਵਾਪਸ ਆ ਜਾਂਦੀ ਆ, ਪਰ ਪੁੱਤ ਨੂੰ ਮਨ ਦੇ ਵਿੱਚ ਕੋਈ ਪਿਆਰ ਨਹੀਂ ਜਾਗਦਾ, ਕਿਉਂਕਿ ਦੇਖੋ ਜੀ, ਜਿਹੜਾ ਖੂਨ ਆ ਉਹ ਬੜਾ ਸਫੈਦ ਹੋ ਗਿਆ ਲੋਕਾਂ ਦਾ। ਆਪਾਂ ਇਹੀ ਸੋਚਦੇ ਹਾਂ ਵੀ ਜੇਕਰ ਵੀ ਮਾਂ ਬਾਪ ਦੀ ਸੇਵਾ ਪੁੱਤ ਅਤੇ ਨੂੰਹਾਂ ਕਰਨ ਤਾਂ ਬਜ਼ੁਰਗਾਂ ਨੂੰ ਬਿਰਧ ਆਸ਼ਰਮ ਨਾ ਜਾਣਾ ਪਵੇ। ਇਸ ਲਈ ਉਹ ਬਿਰਧ ਆਸ਼ਰਮ ਤਾਂ ਹੀ ਜਾਂਦੇ ਆ ਜਦੋਂ ਉਹਨਾਂ ਨੂੰ ਚੰਗੀ ਤਰ੍ਹਾਂ ਸੰਭਾਲ ਨਹੀਂ ਕੀਤੀ ਜਾਂਦੀ। ਉਹਨਾਂ ਨੇ ਦੋ ਵੇਲੇ ਦੀ ਰੋਟੀ ਖਾਣੀ ਹੁੰਦੀ ਆ, ਹੋਰ ਤਾਂ ਕੁਛ ਨਹੀਂ ਲੈਣਾ ਹੁੰਦਾ, ਅਤੇ ਦੋ ਵੇਲੇ ਦੀ ਰੋਟੀ ਉਹਨਾਂ ਨੂੰ ਬਿਰਧ ਆਸ਼ਰਮਾਂ ਦੇ ਵਿੱਚ ਵਧੀਆ ਮਿਲ ਜਾਂਦੀ ਹੈ। ਇਸ ਕਰਕੇ ਉਹ ਵਿਚਾਰੇ ਘਰ ਤਾਂ ਛੱਡਣ ਨੂੰ ਕਿਸੇ ਦਾ ਜੀਅ ਨਹੀਂ ਕਰਦਾ, ਅਤੇ ਚਲੋ ਜੋ ਕੁਛ ਲਿਖਿਆ ਹੁੰਦਾ ਉਹ ਮਨ ਵਿੱਚ ਸੋਚ ਕੇ ਜਦੋਂ ਆਪਦੇ ਘਰੋਂ ਬਿਰਧ ਆਸ਼ਰਮ 'ਚ ਜਾਂਦੇ ਆ, ਉਦੋਂ ਉਹਨਾਂ ਦਾ ਮਨ ਪੁੱਛਿਆ ਲੋੜੀਂਦਾ ਕਿਵੇਂ ਉਹਨਾਂ ਨੇ ਔਖਾ ਕਰ ਕਰਕੇ ਆਪਦਾ ਘਰ ਪਾਲਿਆ ਹੁੰਦਾ, ਬਣਾਇਆ ਹੁੰਦਾ ਅਤੇ ਆਪਦੇ ਬੱਚੇ ਪਾਲੇ ਹੁੰਦੇ ਆ। ਪਰ ਜਦੋਂ ਉਹ ਇਸ ਘਰ ਨੂੰ ਛੱਡ ਕੇ ਜਾਂਦੇ ਆ ਤਾਂ ਉਹਨਾਂ ਦਾ ਮਨ ਪੁੱਛਿਆ ਲੋੜੀਂਦਾ। ਪਰ ਮੈਂ ਤੁਹਾਡੇ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਭਾਵੇਂ ਤੁਸੀਂ ਕਿਵੇਂ ਵੀ ਹੋ, ਪਰ ਜਿਸ ਮਾਂ ਬਾਪ ਨੇ ਤੁਹਾਨੂੰ ਦੁਨੀਆ ਦਿਖਾਈ ਆ, ਤੁਹਾਨੂੰ ਪਾਲਿਆ ਪੋਸਿਆ, ਪੜ੍ਹਾਇਆ ਲਿਖਾਇਆ, ਅਤੇ ਤੁਸੀਂ ਉਸ ਮਾਂ ਬਾਪ ਨੂੰ ਕਦੇ ਵੀ ਬਿਰਧ ਆਸ਼ਰਮ ਛੱਡਣ ਦੀ ਕੋਸ਼ਿਸ਼ ਨਾ ਕਰੋ। ਜੇਕਰ ਕਈ ਨੂੰਹਾਂ ਬਹੁਤ ਸੇਵਾ ਕਰਦੀਆਂ ਆਪਦੇ ਸਹੁਰੇ ਸੱਸ ਦੀਆਂ, ਜੇਕਰ ਨਹੀਂ ਵੀ ਕੋਈ ਕਰਦੀਆਂ ਨਾ, ਉਸ ਨੂੰ ਕੋਈ ਨੌਕਰ ਲਾ ਦਿਓ ਜਿਹੜੀ ਕਿ ਉਹਨੂੰ ਬੈਠੇ ਨੂੰ ਰੋਟੀ ਦੇ ਦੇਣ, ਅਤੇ ਜੇ ਨਹੀਂ ਉਹ ਫਿਰ ਵੀ ਨਹੀਂ ਪਕਾਉਣਾ ਚਾਹੁੰਦੀਆਂ ਨਾ ਰੋਟੀਆਂ, ਤਾਂ ਉਹਨਾਂ ਨੂੰ ਕਹਿ ਦਿਓ ਆਪਦੇ ਘਰੇ ਜਾਣ। ਉਹਨਾਂ ਦੇ ਮਾਂ ਬਾਪ ਜੇਕਰ ਕਿਸੇ ਦੇ ਉਹਨਾਂ ਦੇ ਨੂੰਹ ਸਹੁਰਾ, ਨੂੰਹ ਪੁੱਤ ਰੋਟੀ ਨਾ ਦੇਣ ਉਹਦੇ ਮਾਂ ਬਾਪ ਨੂੰ, ਅਤੇ ਇਹੀ ਧੀਆਂ ਜਾ ਕੇ ਉੱਥੇ ਉਹਨਾਂ ਨਾਲ ਲੜਦੀਆਂ ਝਗੜਦੀਆਂ। ਪਰ ਇੱਥੇ ਉਹਨਾਂ ਨੂੰ ਵੀ ਸੋਚਣਾ ਚਾਹੀਦਾ, ਉਸੇ ਤਰ੍ਹਾਂ ਇਹ ਵੀ ਮੁੰਡੇ ਦੇ ਮਾਂ ਬਾਪ ਵੀ ਉਸੇ ਤਰ੍ਹਾਂ ਜਿਵੇਂ ਕਿ ਧੀ ਦੇ ਮਾਂ ਬਾਪ ਹੈ। ਬਸ ਇੰਨਾ ਕਹਿੰਦੀ ਹੋਈ ਮੈਂ ਤੁਹਾਡੇ ਤੋਂ ਮਾਫੀ ਮੰਗਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।